ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਸ਼੍ਰੀ ਅਰਵਿੰਦ ਕੇਜਰੀਵਾਲ ਜੀ ਜਿੰਦਾਬਾਦ।
ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਪੰਜਾਬ, ਉਹਨਾਂ ਦੇ ਕੰਮਾਂ ਦਾ ਪ੍ਰਚਾਰ ਕਰਨ ਦਾ ਜਿਹੜਾ ਜਿੰਮਾ ਸਾਡੀ ਸੋਸ਼ਲ ਮੀਡੀਆ ਟੀਮ ਦੇ ਦੁਆਬਾ ਇੰਚਾਰਜ ਐਤਵਾਰ ਸਿੰਘ ਜੀ, ਸੋਸ਼ਲ ਮੀਡੀਆ ਟੀਮ ਦੇ ਦੁਆਬਾ ਸੈਕਟਰੀ ਮਨਮੋਹਨ ਸਿੰਘ ਜੀ ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਨੇ। ਮੈਂ ਸਵਾਗਤ
ਸਾਨੂੰ ਲੋਕਾਂ ਤੱਕ ਪਹੁੰਚਾਉਣ ਵਾਸਤੇ ਇੰਨੀ ਸਪੀਡ ਸਾਡੀ ਓਨੀ ਹੈ ਨਹੀਂ ਹੈ, ਜਿੰਨੀ ਸਪੀਡ ਸਰਕਾਰ ਨੇ ਲੋਕਾਂ ਦੇ ਹੱਕ ਵਿੱਚ ਫੈਸਲੇ ਲੈਣ ਵਾਸਤੇ ਕੀਤੀ ਹੋਈ ਆ। ਇਹ ਸੱਚਾਈ ਆ। ਮੈਂ ਅੱਜ ਵੀ ਭਾਸ਼ਣ ਵਿੱਚ ਕਿਤੇ ਕਿਹਾ ਕਿ ਭਗਵੰਤ ਸਰਕਾਰ ਨੇ ਪਰਸੋਂ ਇਹ ਫੈਸਲਾ ਲਿਆ ਵੀ ਜਿਹੜਾ ਡਰਾਈਵਿੰਗ ਟੈਸਟ ਪਾਸ ਕਰੇਗਾ, ਅੱਧੇ ਘੰਟੇ ਬਾਅਦ ਉਹਨੂੰ ਡਰਾਈਵਿੰਗ ਲਾਇਸੈਂਸ ਮਿਲ ਜਾਏਗਾ।
24 ਨਿਊਜ਼ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਅੱਜ ਕਵਰੇਜ ਕੀਤੀ, ਬਹੁਤ ਵਧੀਆ ਕਵਰੇਜ ਕੀਤੀ। ਮੈਂ ਅੱਜ ਸੋਸ਼ਲ ਮੀਡੀਆ ਮੀਟ ਜਿਹੜੀ ਜਲੰਧਰ ਸਰਕਟ ਹਾਊਸ ਦੇ ਵਿੱਚ ਹੋਈ ਹੈ, ਉਹਦੇ ਵਿੱਚ ਆਏ ਹੋਏ ਸਾਡੇ ਲੋਕ ਸਭਾ ਇੰਚਾਰਜ ਰਣਦੀਪ ਰੰਧਾਵਾ ਜੀ ਤੇ ਆਪਣੇ ਜ਼ੋਨ ਇੰਚਾਰਜ ਐਤਵਾਰ ਸਿੰਘ ਜੀ ਦਾ ਇੱਥੇ ਜਲੰਧਰ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਜੀ। ਧੰਨਵਾਦ।
ਜ਼ੋਨ ਸੋਸ਼ਲ ਮੀਡੀਆ ਅਤਵਾਰ ਸਿੰਘ। ਅੱਜ ਸਾਡੀ ਸੋਸ਼ਲ ਮੀਡੀਆ ਦੀ ਜੋ ਮੀਟਿੰਗ ਹੋਈ ਹੈ, ਸੰਗਠਨ ਦੀ ਮੀਟਿੰਗ ਹੋਈ ਆ, ਆਮ ਆਦਮੀ ਪਾਰਟੀ ਨੂੰ ਮੁੜ 2027 ਦੇ ਵਿੱਚ ਹੋਂਦ ਵਿੱਚ ਲਿਆਉਣ ਦੀ ਤੇ ਆਪਣੇ ਸੋਸ਼ਲ ਮੀਡੀਆ ਦੇ ਕੈਡਰ ਨੂੰ ਸਟਰੋਂਗ ਕਿੱਦਾਂ ਕੀਤਾ ਜਾਵੇ ਤੇ ਮੁੜ 2027 ਦੇ ਵਿੱਚ 100 ਤੋਂ ਪਲੱਸ ਸੀਟਾਂ ਲੈ ਕੇ ਜਾਣ ਦੀ ਜੋ ਵਿਚਾਰ ਵਟਾਂਦਰੇ ਕੀਤੇ ਨੇ, ਮੈਂ ਉਮੀਦ ਕਰਦਾ ਕਿ ਜੋ ਸਾਡੇ ਸੰਗਠਨ ਦੀ ਜੋ ਮੀਟਿੰਗ ਹੋਈ ਆ, ਇਹ ਅੱਗੇ ਨਾਲੋਂ ਵੱਧ ਫੁੱਲ ਕੇ ਸਾਡਾ ਕੈਡਰ ਤਿਆਰ ਹੋਊਗਾ।
ਪੰਜਾਬ ਨਿਊਜ਼ ਦੇ ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਰਮਨੀਕ ਸਿੰਘ ਰੰਧਾਵਾ, ਲੋਕ ਸਭਾ ਇੰਚਾਰਜ ਜਲੰਧਰ। ਅੱਜ ਸਾਡੀ ਲੋਕ ਸਭਾ ਸੋਸ਼ਲ ਮੀਡੀਆ ਦੀ ਮੀਟਿੰਗ ਹੋਈ ਹੈ। ਸਾਡੀ ਸੋਸ਼ਲ ਮੀਡੀਆ ਲੋਕ ਸਭਾ ਦੀ ਦਿਹਾਤੀ ਦੀ ਵੀ ਹੋਈ ਆ, ਰੂਰਲ ਤੇ ਸ਼ਹਿਰੀ ਮੀਟਿੰਗ ਹੋਈ ਆ, ਜਿਹਦੇ ਵਿੱਚ ਸਾਡੇ ਦੁਆਬਾ ਦੇ ਇੰਚਾਰਜ ਐਤਵਾਰ ਸਿੰਘ ਜੀ, ਜਿਹੜੇ ਸੋਸ਼ਲ ਮੀਡੀਆ ਇੰਚਾਰਜ ਆ, ਉਹ ਮੇਰੇ ਨਾਲ ਨੇ ਤੇ ਸਾਡੇ ਜ਼ਿਲ੍ਹੇ ਪ੍ਰਿੰਸ ਜੀ ਵੀ ਹੈਗੇ ਆ, ਜ਼ਿਲ੍ਹੇ ਦੇ ਜਿਹੜੇ ਪ੍ਰੈਜ਼ੀਡੈਂਟ ਨੇ, ਤੇ ਰੂਰਲ ਦੇ ਪ੍ਰੈਜ਼ੀਡੈਂਟ ਵੀ ਕਰਨ ਜੀ, ਉਹ ਵੀ ਨਾਲ ਸੀਗੇ ਤੇ ਸਾਰੀ ਟੀਮ ਸੀਗੀ ਆਈ ਸੀ। ਤੇ ਇਹਦੇ ਬਾਰੇ ਅਸੀਂ ਸਾਰੇ ਸੋਸ਼ਲ ਮੀਡੀਆ ਨੂੰ ਦੱਸਿਆ ਕਿ ਉਹਨਾਂ ਦੀ ਵਰਕਿੰਗ ਕੀ ਹੋਣੀ ਹੈ।
ਠੀਕ ਹੈ।